ਆਇਆ ਸੀਗਾ ਇਹਦਾ ਨਾਮ ਮੈਂ ਗੋਲੂ ਰੱਖਿਆ ਸੀ ਫਿਰ ਇਹਨੇ ਅਖੰਡ ਕੀਤੇ ਉਸਨੇ ਅਮਰਤ ਸ਼ਕ ਲਿਆ ਫਿਰ ਹਰਨਾਮ ਸਿੰਘ ਰੱਖ ਲਿਆ ਉਹਦਾ ਜਰਨੈਲ ਸਿੰਘ ਵੀ ਨਾ ਰਿਆ ਜਿਹੜਾ ਇਹ ਦਿੱਲੀ ਦਾ ਨਾਮਾ ਸ਼ਾਹਰੂਖਾਨ ਉਹਦਾ ਪੁਰਾਣਾ ਇਸਲਾਮ ਦੇ ਵਿੱਚ ਆ ਪਰ ਇਹ ਨਹੀਂ ਇਹ ਇਸ ਮੁਸਲਮਾਨ ਵੀ ਨਹੀਂ ਹੈਗਾ ਤੇ ਇਸ ਕਰਕੇ ਇਹਨੇ ਕਾਫੀ ਗਲਤੀਆਂ ਕਰ ਦਿੱਤੀਆਂ ਜਿਵੇਂ ਕਿ ਕਈ ਤਰ੍ਹਾਂ ਦੀਆਂ ਗਲਤੀਆਂ ਅੱਬ ਮੈਂ ਇਹਨਾਂ ਕਹੂੰਗਾ ਬੱਜਰ ਕਰਾਤਾ ਕੀਤੇ ਤੇ ਇਸ ਕਰਕੇ ਆ ਜਿਹੜਾ ਬਾਣਾ ਵਧਾਤਾ ਤੇ ਕੌਣ ਆਇਆ ਬਣਾ ਜਿਹੜਾ ਬਾਣਾ ਜਿਹੜਾ ਇਹ ਇਸੇ ਤਰੀਕੇ ਨਾਲ ਇਹ ਅਸੀਂ ਪੈਂਚ ਸ਼ਟ ਅੰਗਰੇਜ਼ਾਂ ਦੀ ਵਰਤੀ ਦੇ ਕੇ ਤੇ ਤੋਰਾਂਗੇ ਸਤਿ ਸ੍ਰੀ ਅਕਾਲ ਤੇ ਬਾਣੇ ਦੇ ਕੋਈ ਅਧਿਕਾਰੀ ਨਹੀਂ ਹੈਗੇ ਗੱਜਰ ਕਰੈਪੀ ਤੇ ਹੁਣ ਸਾਰੇ ਬੀਬੀਆਂ ਬੰਦੇ ਕੰਨਾਂ ਕਰ ਚਾਰੇ ਬੀਬੀਆਂ ਬੰਦੇ ਸਾਵਧਾਨ ਹੋ ਜਾਓ ਤੇ ਕੌਣ ਇਹ ਨੀਲਾ ਬਾਣਾ ਜਿਹੜਾ ਖਾਲਸੇ ਦਾ ਨਾ ਇਹ ਸ਼ਖਸ ਨਰੇ ਗੁਰੂਤਾਲ ਸੇ ਦੇ ਆ ਕਿਹ ਜਮਾਨਾ ਨਹੀਂ ਗਿਆ ਬਿਲਕੁਲ ਸਹੀ ਕੋਟਨਾ ਨਹੀਂ ਨੂੰ ਕੋਸਲੀ ਗਣਾਂ ਸੱਤ ਹਜ਼ਾਰ ਸਾਡੇ ਦੀ ਇਹੀ ਸਦਕਾ ਇਹਨੇ ਕੋ ਇਹਨਾਂ ਦਿੱਤਾ ਹੋਇਆ ਰੰਗ ਮੈਂ ਹੀ ਇਹਨੂੰ ਪਾਣਾ ਦਿੱਤਾ ਸੀਗਾ ਸੱਤ ਹਜ਼ਾਰ ਤੇ ਇਹੀ ਦੀ ਸੇਵਾ ਦੇ ਦਿੱਤੇ ਸਾਰੀ-ਸਾਰੀ ਜਾਨ ਜੋੜ ਰਹੀ ਹੈ ਸੇਵਾ ਕਰਦਾ ਰਿਹਾ ਹੈ ਇਹ ਸੇਵਾ ਦੇ ਜਿਹਨੂੰ ਪਾਣਾ ਦਿੱਤਾ ਸੀ ਤੇ ਇਹ ਵੀ ਹੁਣ ਮਾਰੀਆਂ ਹਸਪਤਾਲ ਦੇਖ ਕੇ ਮਜਬੂਰਤਾ ਦੇਖ ਕੇ ਤੇ ਬਾਣਾ ਵਧਾ ਦਿੱਤਾ ਗਿਆ ਹੁਣ ਜਿਹੜੀ ਜਥੇਬੰਦੀ ਨੂੰ ਬਾਣਾ ਖਵਾਉਗੀ ਦਾ ਦਊਗੀ ਆਪਣਾ ਨਾਮ ਉਹ ਜਥੇਬੰਦੀ ਆਪਣਾ ਕੜਿਆ ਵਿਚਾਰਦੇ ਆ। ਲੈ ਜੀ ਦਮਾ ਇੱਕ ਅੱਖ ਨਾਲ। ਉਹ ਕੰਮ ਅਸ਼ੇਰਮਾਨ ਮਾਹਰ ਸਾਹਿਬ ਇਹ ਪੰਜ ਸਿੰਘਾਂ ਦੀ ਹਾਜ਼ਰੀ ਦੇ ਵਿੱਚ ਹੋ ਰਿਹਾ ਤੇ ਇਹ ਸਿੰਘ ਦਸ਼ਮੇਸ਼ ਤਰਨਾ ਦਲ ਤੋਂ ਆਪਣੀ ਸ਼ੂਰਤ ਦਿਖਾਓ। ਇਹ ਸਿੰਘ ਦਾ ਦਸ਼ਮੇਸ਼ ਤਰਨਾ ਦਲ ਤੋਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਇਹ ਸਿੰਘ ਆਪਣੇ ਜਥੇ ਚੋਂ ਨੇ ਤੇ ਇਹ ਸਿੰਘ ਮਹਾਰਾਜ ਦੀ ਕਿਰਪਾ ਨਾਲ ਤੇ ਇਹ ਸਿੰਘ ਬੁੱਢਾ ਦਾਲ ਤੋਂ ਆ ਤੇ ਜਰਨੈਲ ਸਿੰਘ ਤੇ ਦਾ ਸਾਰੇ ਜਾਣਦੀ ਹੈ ਬਾਬਾ ਬੰਦਾਦਾਲ ਦਮਦਮੀ ਤਖਤਾਲ ਪੰਡਤਾਂ ਦਾ ਜਥਾ ਤੇ ਸਾਡੇ ਗਿਆਨੀ ਤੇ ਸ਼ਮਸ਼ੀਰ ਸਿੰਘ ਖਾਲਸਾ ਵਾਹਿਗੁਰੂ ਬਾਬਾ ਬੰਦਾਦਾਲ ਦਮਦਮੀ ਤਖਤਾਲ ਤੇ ਮੌਜੂਦਾ ਮੁਖੀ ਏ ਗੁਰ达ਸਪੁਰ ਹਾਂਜੀ ਇੱਕ ਕਰਤਾ ਬਾਤ ਕਰਨੀ ਸਾਰੀਆਂ ਦੀ ਹਜ਼ੂਰੀਆਂ ਅੰਦਰ ਇਥੇ ਸਤ ਸਿੰਘਾਂ ਦੀ ਹਜ਼ੂਰੀਆਂ ਅੰਦਰ ਬਾਣਾ ਜਿਹੜਾ ਬੋਧਾਇਆ ਗਿਆ ਆ ਤੇ ਹੁਣ ਅਸੀਂ ਸਾਰਿਆਂ ਨੂੰ ਚੇਤਾਵਨੀ ਦਿੰਦੇ ਇਹਨੂੰ ਵੀ ਚੇਤਾਵਨੀ ਦਿੰਦੇ ਜੇ ਇਹਦੇ ਬਾਣਾ ਪਾਇਆ ਦੇਖ ਲਿਆ ਅਸੀਂ ਵੀ ਲਾ ਤੇ ਬਹੁਤ ਭਾਰੀ ਸਜ਼ਾਵਾਂ ਦਿੱਤੀਆਂ ਜਾਣਗੀਆਂ ਗੱਗੀਆਂ ਕੀਤੀਆਂ ਕਿੰਨੀਆਂ ਕੀਤੀਆਂ ਮੈਂ ਕੋਣ ਜਿਹੜੀਆਂ ਤੂੰ ਕਰਦੀਆਂ ਕੀਤੀਆਂ ਸਤਿਗੁਰ ਸਿਂਤਰਾ ਪਰਦਾ ਢੱਕਾ ਗੁਰਤਾ ਸਿੱਧ ਬਿਕਾਰ ਤੇ ਹੱਟੇ ਬਸ ਇਹਨਾਂ ਕਹੂੰਗਾ ਵੱਜੇ ਪਰਦਾ ਕਿੰਨੀਆਂ ਚਾਰੇ ਕੀਤੀਆਂ ਚਾਰ ਦੀ ਕਰਾ ਚਾਹ ਚਾਰ ਤੈਨੂੰ ਗੁੱਟਣਾ ਨਹੀਂ ਹੁਣ ਠੀਕ ਜਾ ਭੱਜ ਜਾ ਚੱਲ ਜਾ ਠੀਕ ਹੈ ਭਾਈ ਲਾ ਲਓ